ਉਹ ਪਿੱਛੇ ਰੱਖੋ ਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾ ਇਹ ਮੈਨੂੰ ਬੜਾ ਹੌਸਲਾ ਦਿੱਤਾ ਬੱਲਾ ਭਾਜੀ ਨੇ ਬਹੁਤ ਹੌਸਲਾ ਦਿੱਤਾ ਮੁਰਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਮੇਰੇ ਲਈ ਬਹੁਤ ਬੱਲਾ ਸਾਹਿਬ ਦੀ ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀ ਕਿ ਉਹਨਾਂ ਨਾਲ 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ ਜਿਹੜੇ ਹਾਸਾ ਮਜ਼ਾਕ ਵੀ ਉਹ ਕਰਦੇ ਹੁੰਦੇ ਸੀ ਸ਼ਿਖਰ ਕਟਿਆਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਕਿ ਆਪਸ ਵਿੱਚ ਫੈਮਿਲੀ ਏਦਾਂ ਸੀਗੀ ਬੈਠ ਕੇ ਉਹਨਾਂ ਨੇ ਪਰਿਵਾਰ ਚ ਵੀ ਬਸ ਹਸਾਈ ਜਾਣਾ ਹੱਸਦੇ ਹੱਸਦੇ ਹੀ ਚਲੇ ਗਏ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਬਸ ਹਮੇਸ਼ਾ ਖੁਸ਼ ਰਹਿਣ ਨਹੀਂ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ ਪੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ 'ਚ ਹਨ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਨੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਤੂਰ ਜੀ ਜੀ ਦਾ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇੜਤਾ ਸੀਗੀ ਬਹੁਤ ਜ਼ਿਆਦਾ ਦੋਹਾਂ ਹਾਂਜੀ ਬਹੁਤ ਸਾਡਾ ਪਰਿਵਾਰ ਇੱਕ ਸਾਡੀ ਸਾਹ ਸੀਗੀ ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਬਹੁਤ ਸਾਰੇ ਸ਼ੋਜ਼ ਤੇ ਜਦੋਂ ਜਾਂਦੇ ਸੀ ਬਾਹਰਲੇ ਕੰਟਰੀਆਂ ਚ ਇਕੱਠੇ ਪਰਿਵਾਰ ਦੇ ਨਾਲੇ ਫੈਮਿਲੀ ਹੁੰਦੀ ਸੀ ਸਾਰੀ ਉਹਨਾਂ ਦੀ ਵੀ ਸਾਡੀ ਵੀ ਬਾਲਮਕਾਸ਼ ਸ਼ਰਮਾ ਜੀ ਦੀ ਫੈਮਿਲੀ ਦਿਵਿੰਦਰ ਖੰਨੇ ਵਾਲੇ ਪਾਜੀ ਉਹਨਾਂ ਦੀ ਫੈਮਿਲੀ ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੇ ਕੰਟਰੀਆਂ ਚ ਦੋ ਦੋ ਤਿੰਨ ਤਿੰਨ ਮਹੀਨੇ ਰਹਿਣਾ ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ ਤਾਂ ਆਪਣੇ ਮਨੇ ਘਰ ਨੂੰ ਮੁੜਨਾ ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ ਇੰਨਾ ਪਿਆਰ ਇੰਨੀ ਮੁਹੱਬਤ ਹੁੰਦੀ ਸੀਗੀ ਗੱਲ ਉਹਨੇ ਦਸੀ ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜ਼ਿਆਦਾ ਪੁਖਰਾਜ ਨਾਲ ਤੇ ਪੰਜੀ ਨਾਲ ਹੀ ਗੱਲ ਕਰਦੀ ਸੀ ਉਹਨਾਂ ਦੀ ਵਾਈਫ ਨਾਲ ਪੱਲਾ ਜੀ ਦੀ ਵਾਈਫ ਮਿੰਨੀ ਨਾਲ ਹੀ ਗੱਲ ਹੁੰਦੀ ਸੀ ਜ਼ਿਆਦਾ ਹਾਲ ਚਾਲ ਪੁੱਛਦੇ ਰਹਿੰਦੇ ਸੀਗੇ 2 ਸਾਲ ਉਦਾਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ ਉਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ ਤੇ ਬਿਹਾਲ ਚਾਲ ਪੁੱਛਦੀ ਸੀਗੇ ਆਉਂਦੇ ਜਾਂਦੇ ਵੀ ਸੀਗੇ ਪਰ ਉਹਨਾਂ ਨੂੰ ਫਿਰ ਥੋੜਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ ਸੁਝਾ ਉਹਦਾ ਪਿੱਛੇ ਰੱਖੋ ਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾਂ ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ ਬਹੁਤ ਹੌਸਲਾ ਦਿੱਤਾ ਮੁਰਕੇ ਮੈਨੂੰ ਇੰਡਸਟਰੀ ਚ ਖੜਾ ਕੀਤਾ ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਮੇਰੇ ਲਈ ਬਹੁਤ ਹੌਸਲੇ ਦਿੱਤਾ ਭੱਲਾ ਸਾਹਿਬ ਦੀ ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀ ਕਿ ਉਹਨਾਂ ਨਾਲ 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ ਬਹੁਤ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀ ਇਕੱਠੇ ਕੱਟਿਆਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤ ਕੇ ਆਪਸ ਵਿੱਚ ਫੈਮਿਲੀ ਏਦਾਂ ਸੀਗੀ ਬੈਠ ਕੇ ਉਹਨਾਂ ਨੇ ਪਰਿਵਾਰ ਚ ਵੀ ਬਸ ਹਸਾਈ ਜਾਣਾ ਹੱਸਦੇ ਹੱਸਦੇ ਚਲੇ ਗਏ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਏਦਾਂ ਰੁਕਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਬਸ ਹਮੇਸ਼ਾ ਖੁਸ਼ ਰਹਿਣ ਨਹੀਂ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ ਹਮੇਸ਼ਾ ਲੋਕਾਂ ਦੇ ਦਿਲਾਂ ਚ ਰਹਿਣਗੀਆਂ ਵੱਲਾ ਜੀ ਨੂੰ ਕੋਈ ਨਹੀਂ ਭਲਾ ਸਕਦਾ ਉਹ ਸਾਡੇ ਦਿਲਾਂ ਚ ਹਨਾ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਨੇ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਤੂਰ ਜੀ ਜੀ ਦਾ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇੜਤਾ ਸੀਗੀ ਬਹੁਤ ਜ਼ਿਆਦਾ ਬਹੁਤ ਹਾਂਜੀ ਬਹੁਤ ਸਾਡਾ ਪਰਿਵਾਰ ਇੱਕ ਸਾਡੀ ਸਾਹ ਸੀਗੀ ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਅਸ ਤੇ ਜਦੋਂ ਜਾਂਦੇ ਸੀ ਬਾਹਰਲੇ ਕੰਟਰੀਆਂ ਚ ਇਕੱਠੇ ਪਰਿਵਾਰ ਦੇ ਨਾਲੇ ਫੈਮਿਲੀ ਹੁੰਦੀ ਸੀ ਸਾਰੀ ਉਹਨਾਂ ਦੀ ਵੀ ਸਾਡੀ ਵੀ ਵਾਲਮਿਕਾ ਸ਼ਰਮਾ ਜੀ ਦੀ ਫੈਮਲੀ ਦਿਵਿੰਦਰ ਖੰਨੇ ਵਾਲੇ ਪਾਜੀ ਉਹਨਾਂ ਦੀ ਫੈਮਲੀ ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੇ ਕੰਟਰੀਆਂ 'ਚ ਦੋ ਦੋ ਤਿੰਨ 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 ਮਹੀਨੇ ਰਹਿਣਾ ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ ਤਾਂ ਆਪਣੇ ਮੈਨੇ ਘਰ ਨੂੰ ਮੁੜਨਾ ਫਿਰ ਰੋਣਾ ਸਾਰੇ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ ਇੰਨਾ ਪਿਆਰ ਇੰਨੀ ਮੁਹੱਬਤ ਹੁੰਦੀ ਸੀਗੀ ਗੱਲ ਉਹਨੇ ਦਸੀ ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜਿਆਦਾ ਭੁਖਰਾਜ ਨਾਲ ਤੇ ਪੰਜੀ ਨਾਲ ਹੀ ਗੱਲ ਕਰਦੀ ਸੀ ਉਹਨਾਂ ਦੀ ਵਾਈਫ ਨਾਲ ਪੱਲਾ ਜੀ ਦੀ ਵਾਈਫ ਮਿੰਨੀ ਨਾਲ ਹੀ ਗੱਲ ਹੁੰਦੀ ਸੀ ਜਿਆਦਾ ਹਾਲ ਚਾਲ ਪੁੱਛਦੇ ਰਹਿੰਦੇ ਸੀਗੇ 2 ਸਾਲ ਉਦਾਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ ਉਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ 'ਤੇ ਮੈਂ ਹਾਲ ਚਾਲ ਪੁੱਛਦੀ ਸੀਗੇ ਆਉਂਦੇ ਜਾਂਦੇ ਵੀ ਸੀਗੇ ਪਰ ਉਹਨਾਂ ਨੂੰ ਫਿਰ ਥੋੜਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ